ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ। ਡਿਠੇ ਸਭੇ ਥਾਮ ਨਹੀਂ ਤੁਝ ਜਿਹਾ। ਅੱਜ ਦੇ ਦਿਨ ਸ੍ਰਿਸ਼ਟੀਕਰਤਾ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਸਾਹਿਬ ਜੀ ਦਾ ਪਵਿੱਤਰ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਗੁਰਦੁਆਰਾ ਸ੍ਰੀ ਧੰਨ ਧੰਨ ਬਾਬਾ ਅਟਲ ਰਾਏ ਸਾਹਿਬ ਜੀ ਵਿਖੇ ਬੇਅੰਤ ਰੌਣਕਾਂ ਹਨ, ਬੇਅੰਤ ਲੰਗਰ ਲੱਗੇ ਹਨ। ਬ੍ਰਹਮਲੀਨ ਬ੍ਰਹਮਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਵੱਲੋਂ ਇਸ ਸਥਾਨ ਦੀ ਲੰਬੇ ਸਮੇਂ ਤੋਂ ਸੇਵਾ ਚੱਲ ਰਹੀ ਹੈ। ਲੰਗਰਾਂ ਦੀ ਸੇਵਾ ਵੀ ਚੱਲ ਰਹੀ ਹੈ ਤੇ ਨਾਲ ਇਮਾਰਤਾਂ ਦੀ ਤੇ ਹੋਰ ਵੀ ਜੋ ਵੀ ਕਾਰਜ ਹਨ, ਉਹ ਸਾਰੇ ਇਸ ਜਗ੍ਹਾ ਤੇ ਚੱਲ ਰਹੇ ਹਨ। ਇਸ ਪਵਿੱਤਰ ਸਮੇਂ ਤੇ ਦਾਸ ਡਾਕਟਰ ਧਰਮਜੀਤ ਸਿੰਘ, ਚਰਨ ਸੇਵਕ ਬ੍ਰਹਮਲੀਨ ਬ੍ਰਹਮਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਸਾਰੀਆਂ ਸੰਗਤਾਂ ਨੂੰ ਕੋਟਾਨ ਕੋਟਾਨ ਵਧਾਈਆਂ ਦਿੰਦੇ ਹਨ। ਗੁਰੂ ਬਾਬਾ ਜੀ ਦਾ ਬਚਨ ਹੁੰਦਾ ਸੀ ਕਿ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬਾਂ ਬਾਰੇ ਤੇ ਸਾਨੂੰ ਕੋਈ ਭੇਤ ਨਹੀਂ, ਪਰ ਆਪਾਂ ਇਹਨਾਂ ਕੋਲੋਂ ਹਮੇਸ਼ਾ ਸੇਵਾ ਤੇ ਖੁਸ਼ੀਆਂ ਮੰਗਣੀਆਂ ਹਨ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਸਾਹਿਬ ਦੇ ਚਰਨਾਂ ਦੇ ਨਾਲ ਜੁੜੋ ਤੇ ਅੰਮ੍ਰਿਤ ਛਕੋ। ਅੰਮ੍ਰਿਤ ਛਕ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਸੇਵਕ ਬਣੋ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਆ ਰਹੀ ਆ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ, ਕੀਰਤਨ ਕਰਵਾਓ, ਵੱਧ ਚੜ੍ਹ ਕੇ ਅੰਮ੍ਰਿਤ ਛਕੋ ਤੇ ਸਿੰਘ ਸਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਰੇ ਚਲੋ, ਲੈ ਕੇ ਤੁਰੇ ਚਲੋ।
ਰੱਖ ਲਈ ਤੂੰ ਲਾਜ ਮਾਲਕਾ।